ਆਹ ਵੀਡੀਓ ਦੇਖੋ ਇੱਕ ਵਾਰੀ, ਫਿਰ ਕਰਦੇ ਗੱਲ।
ਫੋਰਟਿਸ ਹਸਪੀਟਲ 'ਚ ਖੜ੍ਹੇ ਮੋਹਾਲੀ ਤੇ ਰਾਜਵੀਰ ਨੋ ਡਾਊਟ ਕੱਲ੍ਹ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ ਹੈ, ਕਿ RIP, RIP, ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਦੇ ਰਹੇ ਆ, ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ। ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਮੇਰੇ ਖਿਆਲ 'ਚ ਵੀ 8 ਕੁ ਵਜੇ ਤੇ ਬਿਲਕੁਲ ਠੀਕ ਠਾਕ ਆ, ਉਹ ਸਰਵਾਈਵ ਕਰ ਰਿਹਾ।
ਜਿੱਦਾਂ ਤੁਹਾਨੂੰ ਪਤਾ ਹੀ ਆ ਰਾਜਵੀਰ ਜਵੰਦਾ ਦੇ ਹੋਏ ਐਕਸੀਡੈਂਟ ਦਾ, ਉੱਥੇ ਜਿੱਥੇ ਸਾਰੀ ਦੁਨੀਆ ਉਹਦੇ ਵਾਸਤੇ ਅਰਦਾਸ ਕਰ ਰਹੀ ਆ, ਸਿਹਤਯਾਬ ਤੰਦਰੁਸਤੀ ਲਈ, ਉਹਦੀ ਸਿਹਤ ਤੰਦਰੁਸਤੀ ਲਈ ਅਰਦਾਸ ਕਰ ਰਹੇ ਆ, ਉੱਥੇ ਇਦਾਂ ਦੇ ਲੋਕ ਵੀ ਹੈਗੇ ਜਿਨ੍ਹਾਂ ਨੂੰ ਸਿਰਫ ਵਿਊ ਚਾਹੀਦੇ ਤੇ ਵਿਊ ਤੋਂ ਪੈਸਾ ਚਾਹੀਦਾ। ਉਹਦੀ ਮੌਤ ਦੀ ਝੂਠੀ ਖਬਰ ਫੈਲਾ ਰਹੇ ਆ, ਰਿਪ ਲਿਖ ਕੇ ਥੱਲੇ ਮੈਸੇਜ ਪਾ ਰਹੇ, ਪੋਸਟਾਂ ਪਾ ਰਹੇ। ਉਹ ਭਰਾਵਾ, ਕੋਈ ਸ਼ਰਮ ਕਰ ਲਓ, ਤੁਹਾਨੂੰ ਹਰ ਥਾਂ ਤੇ ਪੈਸਾ ਹੀ ਨਜ਼ਰ ਆਉਂਦਾ। ਕਿਸੇ ਦੁੱਖ ਦੇ, ਸਿਆਣੇ ਕਹਿੰਦੇ ਦਾਰੂ ਬਣੀਦਾ ਆ, ਤੇ ਦੁੱਖ ਦੇ ਦਾਰੂ ਨਹੀਂ ਬਣ ਸਕਦੇ। ਝੂਠੀਆਂ ਖਬਰਾਂ ਨਾ ਫੈਲਾਓ, ਹਰ ਥਾਂ ਤੋਂ ਪੈਸਾ ਨਾ ਲੱਭਿਆ ਕਰੋ। ਪੈਸਾ ਹੋਰ ਵੀ ਪਾਸਿਓਂ ਆ ਜਾਊਗਾ, ਹੋਰ ਤਰੀਕੇ ਨਾਲ ਵੀ ਕਮਾਇਆ ਜਾਊਗਾ, ਪਰ ਕਿਸੇ ਦੇ ਇਦਾਂ ਕਰਕੇ ਨਾ ਪੈਸਾ ਕਮਾਓ। ਉਹਦੇ ਯਾਰ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਊ, ਇਹ ਤਾਂ ਸ਼ਰਮ ਕਰ ਲਓ। ਤੁਹਾਡਾ ਵੀ ਪਰਿਵਾਰ ਹੈਗੇ ਆ, ਤੁਸੀਂ ਵੀ ਕਿਸੇ ਦੇ ਬੱਚੇ ਹੋ, ਭੈਣੋ ਭਰਾ ਹੋ, ਤੁਸੀਂ ਵੀ ਥੋੜ੍ਹੀ ਸ਼ਰਮ ਕਰ ਲਓ। ਮੈਂ ਕਹਿੰਦਾ ਜਿਹੜੇ ਇਦਾਂ ਝੂਠੀ ਖਬਰ ਫੈਲਾ ਰਹੇ, ਇਹਨਾਂ ਦੇ ਪੇਜਾਂ ਨੂੰ ਤੁਸੀਂ ਕਮੈਂਟ ਲਾਈਕ ਕਰਨਾ ਬੰਦ ਕਰੋ ਤੇ ਇਹਨਾਂ ਨੂੰ ਬਲੌਕ ਮਾਰੋ, ਇਹਨਾਂ ਨੂੰ ਅਨਫੋਲੋ ਕਰੋ ਇਹੋ ਜਿਹੇ ਬੰਦਿਆਂ ਨੂੰ। ਕਹਿੰਦੇ ਆ ਦਵਾ ਨਾਲੋਂ ਦੁਆ ਦੀ ਜ਼ਿਆਦਾ ਲੱਗਦੀ ਆ। ਸਤਿ ਸ੍ਰੀ ਅਕਾਲ।